ਬਹੁਤੇ ਸਤਿਕਾਰਯੋਗ ਦੋਸਤੋ, ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬੇਨਤੀ ਹੈ ਕਿ ਜਿਸ ਵਿਸ਼ੇ ਤੇ ਅਸੀਂ ਤੁਹਾਨੂੰ ਸਪਸ਼ਟੀਕਰਨ ਦੇਣ ਜਾ ਰਹੇ ਹਾਂ, ਬਹੁਤ ਹੀ ਗੰਭੀਰ ਇਸ਼ੂ ਹੈ, ਬਹੁਤ ਹੀ ਅਹਿਮ ਇਸ਼ੂ ਹੈ ਤੇ ਬਹੁਤ ਹੀ ਮੰਦਭਾਗਾ ਇਸ਼ੂ ਹੈ। ਮੇਰੇ ਨਾਲ ਸਾਡੇ ਲੀਗਲ ਵਿੰਗ ਦੇ ਜ਼ਿਲ੍ਹਾ ਇੰਚਾਰਜ ਸਰਦਾਰ ਗੁਰਪ੍ਰੀਤ ਸਿੰਘ ਸਿੱਧੂ ਐਡਵੋਕੇਟ ਸਾਹਿਬ ਬੈਠੇ ਆ ਤੇ ਨਾਲ ਹੀ ਮੇਰੇ ਸਰਦਾਰ ਬਲਕਾਰ ਸਿੰਘ ਜੀ ਭੋਖੜਾ, ਜੋ ਸਾਡੀ ਪਾਰਟੀ ਦੇ ਮਿਸ਼ਨਰੀ ਵਰਕਰ ਹੈ ਦੋ ਹਜ਼ਾਰ ਚੌਦਾਂ ਤੋਂ ਲੈ ਕੇ, ਔਰ ਬਹੁਤ ਮਿਹਨਤ ਕੀਤੀ ਇਹਨਾਂ ਨੇ ਗਰਾਊਂਡ ਲੈਵਲ ਤੇ ਪਾਰਟੀ ਤੇ, ਤੇ ਪਾਰਟੀ ਨੇ ਪਿਛਲੇ ਦਿਨ ਇਹਨਾਂ ਨੂੰ ਮਾਰਕੀਟ ਕਮੇਟੀ ਗੋਨਿਆਣਾ ਦਾ ਚੇਅਰਮੈਨ ਨਿਯੁਕਤ ਕੀਤਾ। ਤੇ ਅੱਜ ਹੀ ਸੋਸ਼ਲ ਮੀਡੀਆ ਤੇ ਇੱਕ ਬਿਕਰਮਜੀਤ ਸਿੰਘ ਨਾਂ ਦੇ ਵਿਅਕਤੀ ਦੀ, ਇਹਨਾਂ ਦੇ ਪਿੰਡ ਦਾ ਹੀ ਵਿਅਕਤੀ ਹੈ ਭੋਖੜੇ ਦਾ, ਉਸ ਦੀ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਸਨੇ ਇਲਜ਼ਾਮ ਲਾਏ ਹੈ ਕਿ ਮੈਂ ਹਲਕੇ ਦੇ ਵਿਧਾਇਕ ਨੂੰ ਤੀਹ ਲੱਖ ਰੁਪਏ 'ਚ ਮੇਰੇ ਨਾਲ ਗੱਲਬਾਤ ਹੋਈ ਸੀ ਤੇ ਇਸ ਵਿਅਕਤੀ ਨੇ ਪੰਜਾਹ ਲੱਖ ਰੁਪਇਆ ਦੇਤਾ ਤੇ ਇਹ ਮਾਰਕੀਟ ਕਮੇਟੀ ਗੋਨਿਆਣਾ ਦਾ ਚੇਅਰਮੈਨ ਅਪੁਆਇੰਟ ਹੋ ਗਿਆ। ਪਹਿਲੀ ਗੱਲ, ਇਹ ਕੋਈ ਗੱਲ ਬੰਦਾ ਅੱਜ ਨਹੀਂ, ਅੱਜ ਤੋਂ ਵੀਹ ਸਾਲਾਂ ਨੂੰ, ਤੀਹ ਸਾਲਾਂ ਨੂੰ ਸਾਬਤ ਕਰ ਦੇ, ਕਿਉਂਕਿ ਸਾਨੂੰ ਇਸ ਗੱਲ ਦਾ ਬੜਾ ਦੁੱਖ ਆ ਕਿ ਜਿੰਨੇ ਵੀ ਚੇਅਰਮੈਨ ਲੱਗੇ ਬਠਿੰਡੇ ਦੇ ਵਿੱਚ ਮਾਰਕੀਟ ਕਮੇਟੀਆਂ ਦੇ, ਸਾਰੇ ਚੇਅਰਮੈਨ ਸੰਗਠਨ ਦੇ ਨਾਲ ਸੰਬੰਧਿਤ ਹੈ, ਸਾਰੇ ਚੇਅਰਮੈਨ ਪਾਰਟੀ ਦੀ ਸੋਚ ਨਾਲ ਜੁੜੇ ਹੋਏ ਆ, ਸਾਰੇ ਚੇਅਰਮੈਨ ਆਮ ਘਰਾਂ ਦੇ ਧੀਆਂ ਪੁੱਤ ਹੈ। ਤੇ ਵਿਰੋਧੀਆਂ ਨੂੰ ਇਹ ਗੱਲ ਹਜਮ ਨਹੀਂ ਹੋ ਰਹੀ ਕਿ ਆਮ ਘਰਾਂ ਦੇ ਧੀ ਪੁੱਤ ਜਿਹੜੇ ਕਿਵੇਂ ਕੁਰਸੀਆਂ ਤੇ ਬਿਰਾਜਮਾਨ ਹੋਣ। ਇਸ ਕਰਕੇ ਉਹਨੇ ਬਹੁਤ ਵੱਡੀ ਸਾਜ਼ਿਸ਼ ਰਚੀ ਹੈ। ਅਸੀਂ ਇਸ ਗੱਲ ਦੀ ਪੁਰਜ਼ੋਰ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਬਲਕਰਨ ਸਿੰਘ ਹੈ, ਆਹ ਦੇਖੋ ਜੀ, ਇਹ ਕਹਿੰਦਾ ਮੈਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਹਾਂ, ਮਾਸਟਰ ਜੀ ਦਾ ਮੇਰਾ ਆਉਣਾ ਜਾਣਾ। ਇਹ ਬੰਦਾ ਬੀਜੇਪੀ ਦਾ, ਬੀਜੇਪੀ ਦੇ ਵਿੱਚ ਇਸ ਬੰਦੇ ਨੇ ਪਿਛਲੇ ਦਿਨ ਸਰੋਪਾ ਲਿਆ ਤੇ ਬੀਜੇਪੀ ਦਾ ਪੱਕਾ ਵਲੰਟੀਅਰ। ਅਖਬਾਰਾਂ ਦੇ ਵਿੱਚ ਖਬਰਾਂ ਪ੍ਰਕਾਸ਼ਿਤ ਹੋਈਆਂ ਨੇ ਕਿ ਅਜੀਤ ਅਖਬਾਰ ਦੇ ਵਿੱਚ ਖਬਰ ਲੱਗੀ ਹੈ, ਪਿੰਡ ਭੋਖੜਾ ਦੇ ਤੀਹ ਪਰਿਵਾਰ ਭਾਰਤੀ ਜਨਤਾ ਪਾਰਟੀ ਸ਼ਾਮਲ, ਤੇ ਇਹ ਪਰਿਵਾਰ ਇਸ ਦੀ ਅਗਵਾਈ 'ਚ ਸ਼ਾਮਲ ਹੋਏ ਸੀ। ਸੋ ਇਸ ਕਰਕੇ ਵੀਰੋ ਬੇਨਤੀ ਹੈ ਕਿ ਸਾਡੀ ਆਮ ਆਦਮੀ ਪਾਰਟੀ ਦੀ ਸੋਚ ਹੈ, ਉਹ ਪੰਜਾਬ ਨੂੰ ਪਿਆਰ ਕਰਨ ਵਾਲੀ ਪਾਰਟੀ ਹੈ। ਨਾ ਅਸੀਂ ਇਸ ਤਰ੍ਹਾਂ ਦੀ ਸੋਚ ਰੱਖਦੇ ਹਾਂ ਸੌਦੇਬਾਜ਼ੀਆਂ ਕਰਕੇ ਅਹੁਦੇਦਾਰੀਆਂ ਲੈਣੀਆਂ, ਸੌਦੇਬਾਜ਼ੀਆਂ ਕਰਕੇ ਚੇਅਰਮੈਨ ਲੈਣੀਆਂ। ਅਸੀਂ ਤਾਂ ਕੰਮ ਵਾਲੇ ਜਿਹੜੇ ਲੋਕ ਹੈ, ਜਿਹੜੇ ਲੋਕ ਗਰਾਊਂਡ ਲੈਵਲ ਤੇ ਲੋਕਾਂ ਦੇ ਦੁੱਖਾਂ ਤਕਲੀਫਾਂ ਦੇ ਹਾਮੀ ਹੈ, ਉਹਨਾਂ ਨੂੰ ਆਮ ਆਦਮੀ ਪਾਰਟੀ ਉਹਨਾਂ ਦਾ ਕੰਮ ਦੇਖ ਕੇ ਉਹਨਾਂ ਨੂੰ ਜ਼ਿੰਮੇਵਾਰੀਆਂ ਮਿਲਦੀਆਂ। ਤੇ ਬਲਕਾਰ ਸਿੰਘ ਭੋਖੜਾ ਸਾਡਾ ਉਹੀ ਨੌਜਵਾਨ ਹੈ ਤੇ ਜਿਸ ਨੌਜਵਾਨ ਨੇ ਪੰਜਾਬ ਦੀ ਤਰੱਕੀ ਦੇ ਲਈ, ਪੰਜਾਬ ਦੀ ਬਿਹਤਰੀ ਦੇ ਲਈ, ਪੰਜਾਬ ਦੀ ਖੁਸ਼ਹਾਲੀ ਦੇ ਲਈ, ਪੰਜਾਬ ਦੇ ਅਮਨ ਦੇ ਲਈ ਆਮ ਆਦਮੀ ਪਾਰਟੀ ਦੇ ਵਿੱਚ ਆਮ ਵਲੰਟੀਅਰ ਤੌਰ ਤੇ ਕੰਮ ਕੀਤਾ ਤੇ ਉਸ ਨੌਜਵਾਨ ਨੂੰ ਪਾਰਟੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸੋ ਮੈਂ ਬੇਨਤੀ ਕਰੂੰਗਾ, ਬਲਕਾਰ ਸਿੰਘ ਜੀ ਸਾਡੇ ਚੇਅਰਮੈਨ ਸਾਹਿਬ ਤੁਹਾਡੇ ਨਾਲ ਦੋ ਮਿੰਟ ਦੇ ਲਈ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ।
ਉੱਚੀ ਬੋਲੋ।
ਸੋ ਬਹੁਤ ਹੀ ਸਤਿਕਾਰਯੋਗ ਸਾਥੀਓ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਿਕਰਮਜੀਤ ਸਿੰਘ ਬੂਟਾ ਨੰਬਰਦਾਰ ਮੇਰੇ ਪਿੰਡ ਦਾ ਹੀ ਨੌਜਵਾਨ ਹੈਗਾ, ਜਿਸ ਨੇ ਇੱਕ ਵੀਡੀਓ ਵਾਇਰਲ ਕੀਤੀ ਹੈ ਕਿ ਉਸ ਨੇ ਐਮਐਲਏ ਸਾਹਿਬ ਨੂੰ ਪੈਸਿਆਂ ਦੇ ਅਹ, ਦੀ ਗੱਲ ਕੀਤੀ ਸੀ ਐਮਐਲਏ ਸਾਹਿਬ ਨਾਲ ਮਾਰਕੀਟ ਕਮੇਟੀ ਗੋਨਿਆਣਾ ਮੰਡੀ ਦੀ ਚੇਅਰਮੈਨੀ ਵਾਸਤੇ, ਔਰ ਮੈਂ ਜਾਣੀ ਕਿ ਬਲਕਾਰ ਸਿੰਘ ਭੋਖੜਾ ਨੇ ਪੰਜਾਹ ਲੱਖ ਰੁਪਇਆ ਦੇ ਕੇ ਗੋ- ਅਹ ਗੋਨਿਆਣਾ ਮੰਡੀ ਦੀ ਮਾਰਕੀਟ ਕਮੇਟੀ ਅਹ, ਜਿਹੜੀ ਚੇਅਰਮੈਨੀ ਹੈ ਉਹ ਮੁੱਲ ਖਰੀਦੀ ਹੈ। ਜੇਕਰ ਇਹ ਬੰਦਾ ਅੱਜ ਤੋਂ ਪੰਜਾਹ ਸਾਲਾਂ ਨੂੰ ਵੀ, ਦਸ ਸਾਲਾਂ ਨੂੰ, ਵੀਹ ਸਾਲਾਂ ਨੂੰ ਵੀ ਇਹ ਸਾਬਤ ਕਰ ਦਿੰਦਾ ਹੈ, ਇਹ ਵੀ ਸੀ ਇਹ ਕੀ ਕੋਈ ਵੀ ਵਿਅਕਤੀ ਇਹ ਸਾਬਤ ਕਰ ਦਿੰਦਾ ਹੈ ਵੀ ਬਲਕਾਰ ਸਿੰਘ ਨੇ ਇੱਕ ਖੋਟਾ ਪੈਸਾ ਦੇ ਕੇ ਵੀ ਜਿਹੜੀ ਹੈਗੀ ਹੈ ਚੇਅਰਮੈਨੀ ਖਰੀਦੀ ਹੈ, ਤਾਂ ਮੈਂ ਉਸੇ ਦਿਨ ਤੋਂ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇਵਾਂਗਾ, ਸਰਕਾਰ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇਵਾਂਗਾ ਔਰ ਪੂਰੀ ਜ਼ਿੰਦਗੀ ਮੈਂ ਰਾਜਨੀਤੀ ਦੇ ਵਿੱਚ ਪੈਰ ਨਹੀਂ ਰੱਖੂੰਗਾ।
ਵਾਹ ਜੀ ਵਾਹ, ਮਿਹਰਬਾਨੀ।
ਔਰ ਇਹ ਬੂਟਾ ਸਿੰਘ ਜਿਹੜਾ ਕਹਿੰਦਾ ਵੀ ਮੈਂ ਪਿਛਲੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰ ਰਿਹਾ ਔਰ ਜਦੋਂ ਪਿਛਲੇ ਲੰਬੇ ਸਮੇਂ ਤੋਂ ਮੈਂ ਦੋ ਹਜ਼ਾਰ ਚੌਦਾਂ ਤੋਂ ਆਮ ਆਦਮੀ ਪਾਰਟੀ ਦੀ ਸੰਘਰਸ਼ ਕਰ ਰਿਹਾ ਆਮ ਆਦਮੀ ਪਾਰਟੀ ਲਈ, ਇਹ ਬੰਦਾ ਹਮੇਸ਼ਾ ਆਮ ਆਦਮੀ ਪਾਰਟੀ ਦੇ ਵਿਰੋਧ ਚੱਲਿਆ। ਪਹਿਲਾਂ ਇਹ ਕਿਸਾਨ ਯੂਨੀਅਨ ਉਗਰਾਹਾਂ ਦੇ ਵਿੱਚ ਸੀਗਾ, ਪਿੰਡ ਪ੍ਰਧਾਨ ਸੀਗਾ। ਉਸ ਤੋਂ ਬਾਅਦ ਇਹਦਾ ਪੈਸਿਆਂ ਦੇ ਲੈਣ ਦੇਣ ਨੂੰ ਰੌਲਾ ਪੈ ਗਿਆ, ਇਹਨੇ ਪ੍ਰਧਾਨਗੀ ਛੱਡਤੀ। ਉਸ ਤੋਂ ਬਾਅਦ ਇਹ ਅਹ, ਜਿਹੜਾ ਹੈਗਾ ਐਮਪੀ ਇਲੈਕਸ਼ਨ ਵੇਲੇ ਲੱਖਾ ਸਿਧਾਣਾ ਦੇ ਨਾਲ ਚੱਲਿਆ ਸੀਗਾ ਔਰ ਉਸ ਤੋਂ ਬਾਅਦ ਇਹਨੇ ਬੀਜੇਪੀ ਜੁਆਇਨ ਕਰ ਲਈ। ਔਰ ਜਿੱਥੋਂ ਤੱਕ ਗੱਲ ਇਹਨੇ ਪੈਸਿਆਂ ਦੀ ਕੀਤੀ ਔਰ ਉਸ ਦੇ ਵਿੱਚ ਇਹਨੇ ਡੇਟਾਂ ਵੀ ਦਿੱਤੀ ਹੈਗੀਆਂ ਕਿ ਪੰਜ ਮਾਰਚ ਨੂੰ ਜਿਹੜੀ ਸਾਡੀ ਉਹ ਗੱਲਬਾਤ ਹੋਈ ਹੈ। ਸੋ ਸਾਡੀਆਂ ਜਿਹੜੀਆਂ ਅਨਾਉਂਸਮੈਂਟ ਹੈ ਉਹ ਤਾਂ ਫਰਵਰੀ ਦੇ ਵਿੱਚ ਹੋ ਚੁੱਕੀਆਂ ਸੀਗੀਆਂ। ਫਰਵਰੀ ਦੇ ਵਿੱਚ ਅਨਾਉਂਸਮੈਂਟਾਂ ਹੋਣ ਦੇ ਬਾਵਜੂਦ ਕੋਈ ਬੰਦਾ ਅਹ, ਕਿਸੇ ਨੂੰ ਚੇਅਰਮੈਨੀ ਦੇਣ ਵਾਸਤੇ ਪੈਸਿਆਂ ਦੀ ਗੱਲਬਾਤ ਕਿਵੇਂ ਕਰ ਸਕਦਾ ਹੈਗਾ? ਔਰ ਇਸ ਦੇ ਵਿੱਚ ਮੇਰਾ ਅਕਸ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈ ਔਰ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਮਾਸਟਰ ਜਗਸੀਰ ਸਿੰਘ ਜੀ ਦਾ ਅਕਸ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈਗੀ। ਔਰ ਇਹ ਬੰਦਾ ਜਿਹੜਾ ਇਹ ਨਸ਼ੇੜੀ ਹੈਗਾ, ਨਸ਼ਾ ਕਰਦਾ ਹੈਗਾ ਔਰ ਇਸ ਦੇ ਇਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਮੈਂ ਕੀ ਬੋਲੀ ਜਾਂਦਾ। ਔਰ ਇਸ ਦੇ ਪਿੱਛੇ ਜਿਹੜੀਆਂ ਹੈਗੀਆਂ ਵਿਰੋਧੀ ਧਿਰਾਂ, ਰਾਜਨੀਤਿਕ ਪਾਰਟੀਆਂ, ਉਹਨਾਂ ਦਾ ਹੱਥ ਹੈਗਾ ਹੈਗਾ ਪੱਕਾ ਹੈਗਾ ਹੈਗਾ ਔਰ ਅਸੀਂ ਇਸ ਦੀ ਇਨਵੈਸਟੀਗੇਸ਼ਨ ਕਰਵਾਵਾਂਗੇ। ਔਰ ਜਿਹੜੀ ਗੱਲ ਪਿਛਲੇ ਸਮੇਂ ਦੇ ਪਿਛਲੇ ਮਹੀਨੇ ਦੇ ਵਿੱਚ ਇਹਨੇ ਕਹੀ ਸੀਗੀ, ਆ ਭੱਲਾ ਸਾਹਿਬ ਨੇ ਵੀ ਗੱਲ ਕੀਤੀ ਹੈ ਵੀ ਪਿੰਡ ਭੋਖੜਾ ਦੇ ਵਿੱਚ ਤੀਹ ਪਰਿਵਾਰ ਅਹ, ਬੀਜੇਪੀ ਸ਼ਾਮਲ ਹੋਏ, ਤਾਂ ਕੁਝ ਅਖਬਾਰਾਂ ਦੇ ਵਿੱਚ ਇਹਨੇ ਇਹ ਵੀ ਖਬਰ ਲਵਾਈ ਸੀਗੀ ਕਿ ਪਿੰਡ ਭੋਖੜਾ ਦੇ ਤੀਹ ਪਰਿਵਾਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਸ਼ਾਮਲ ਹੋਏ।
ਬੀਜੇਪੀ।
ਤੋ ਉਸ ਦੇ ਵਿੱਚ ਜਿਹੜੀ ਫੋਟੋ ਪਾਈ ਗਈ ਸੀਗੀ, ਉਹ ਸਾਰੀ ਯੂਨੀਅਨ ਦੇ ਬੰਦਿਆਂ ਦੀ ਸੀਗੀ, ਇਹਨਾਂ ਦੇ ਘਰਾਂ ਦੇ ਆਂਢੀਆਂ ਗੁਆਂਢੀਆਂ ਦੀ ਸੀ। ਔਰ ਉਹਨਾਂ ਨੂੰ ਪਲੇਚੇ ਦੇ ਵਿੱਚ ਲੈ ਕੇ ਇਸ ਬੰਦੇ ਨੇ ਸੱਦਿਆ ਸੀਗਾ ਵੀ ਸਾਡੇ ਘਰੇ ਕੋਈ ਪ੍ਰੋਗਰਾਮ ਹੈ, ਮੀਟਿੰਗ ਹੈਗੀ, ਵੀ ਆ ਕੇ ਵਿਚਾਰ ਸੁਣੋ। ਪਰ ਜਦੋਂ ਉਹ ਆਏ ਤਾਂ ਉਹਨਾਂ ਦੇ ਅੱਗੇ ਸਰੂਪ ਸਿੰਗਲਾ ਔਰ ਬੀਜੇਪੀ ਦੇ ਜਿਹੜੇ ਹੋਰ ਹੈ ਅਹੁਦੇਦਾਰ ਆਗੂ ਹੈ, ਉਹ ਬੈਠੇ ਸੀਗੇ।
ਮਿਹਰਬਾਨੀ।
ਤੇ ਉਹਨਾਂ ਦੀ ਮਤਲਬ ਕਿ ਫੋਟੋ ਪਾ ਗਈ। ਅਗਲੇ ਦਿਨ ਉਹਨਾਂ ਵਿਅਕਤੀਆਂ ਨੇ ਮੀਡੀਆ ਦੇ ਵਿੱਚ ਆ ਕੇ ਆਪਦਾ ਸਪਸ਼ਟੀਕਰਨ ਵੀ ਦਿੱਤਾ ਵੀ ਸਾਨੂੰ ਇਹਨੇ ਪਲੇਚੇ ਦੇ ਵਿੱਚ ਲੈ ਕੇ ਸਾਨੂੰ ਬੁਲਾਇਆ ਸੀਗਾ ਔਰ ਅਸੀਂ ਐ ਮਤਲਬ ਕਿ ਵੀ ਅਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਅਸੀਂ ਆਪਦੀ ਯੂਨੀਅਨ ਨਾਲ ਸੰਬੰਧਿਤ ਹੈਗੇ।
ਵਾਹ ਵਾਹ,
ਔਰ ਅਸੀਂ ਇਸ ਦੇ ਵਿੱਚ ਜਿਹੜੀ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਤੇ ਅਸੀਂ ਉਹ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗੇ।
ਮਿਹਰਬਾਨੀ। ਸੋ ਧੰਨਵਾਦ ਬਲਕਾਰ ਸਿੰਘ ਦਾ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਲੀਗਲ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਗੁਰਪ੍ਰੀਤ ਸਿੰਘ ਸਿੱਧੂ ਐਡਵੋਕੇਟ ਸਾਹਿਬ, ਇਹ ਤੁਹਾਨੂੰ ਇਸ ਸੰਬੰਧੀ ਆਪਣਾ ਪੱਖ ਦੱਸਣਗੇ।
ਸਾਰੇ ਸਰੋਤਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ। ਮੈਂ ਇਹ ਦੱਸਣਾ ਚਾਹੁੰਦਾ ਜੀ, ਅਸੀਂ ਜਿਹੜੀ ਕੰਪਲੇਂਟ ਹੈ ਸਰਦਾਰ ਬਲਕਾਰ ਸਿੰਘ ਭੋਖੜਾ ਚੇਅਰਮੈਨ ਮਾਰਕੀਟ ਕਮੇਟੀ ਗੋਨਿਆਣਾ ਤੋਂ ਮਾਨਯੋਗ ਐਸਐਸਪੀ ਸਾਹਿਬ ਜਾਂ ਸੰਬੰਧਿਤ ਥਾਣੇ ਨੂੰ ਕੰਪਲੇਂਟ ਫਾਈਲ ਕਰਾਂਗੇ ਤੇ ਇਹਦੇ ਵਿੱਚ ਜੋ ਜਿਸ ਨੇ ਵੀ ਇਸ ਤੋਂ ਸਾਜ਼ਿਸ਼ ਰਚ ਕੇ ਕੰਮ ਕਰਵਾਇਆ, ਜਿਹਦੇ ਨਾਲ ਸਾਡੇ ਮਾਨਯੋਗ ਮਾਸਟਰ ਜਗਸੀਰ ਸਿੰਘ ਐਮਐਲਏ ਭੁੱਚੋ, ਉਹਨਾਂ ਦੇ ਬੇਟੇ ਹਰਸਿਮਰਨ ਸਿੰਘ ਤੇ ਸਾਡੇ ਚੇਅਰਮੈਨ ਸਾਹਿਬ ਬਲਕਾਰ ਸਿੰਘ ਭੋਖੜਾ ਦੀ ਛਵੀ ਖਰਾਬ ਕਰਨ ਲਈ ਇਹ ਸਾਰੀ ਸਾਜ਼ਿਸ਼ ਰਚੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਵਾਵਾਂਗੇ ਤੇ ਲੀਗਲ ਐਕਸ਼ਨ ਜੋ ਵੀ ਹੋਊਗਾ ਉਹ ਕਰਵਾਇਆ ਜਾਵੇਗਾ।